ਪੰਜਾਬ ਸਰਕਾਰ ਕੀ ਹੁਣ ਹੋਰ ਕਰਜ਼ਾ ਚੁੱਕਣ ਜਾ ਰਹੀ ਹੈ ਤੇ ਕਿੰਨਾ ਕਰਜ਼ਾ ਚੁੱਕਣਾ ਪਵੇਗਾ? ਕਿਉਂਕਿ ਮੁਰੰਮਤ ਕਰਨੀ ਹੈ ਕਿਹਦੀ? ਲਿੰਕ ਸੜਕਾਂ ਦੀ। ਲਿੰਕ ਸੜਕਾਂ ਪਿੰਡਾਂ ਨੂੰ ਜੋੜਦੀਆਂ ਨੇ, ਮੰਡੀਆਂ ਦੇ ਨਾਲ ਜੋੜਦੀਆਂ ਨੇ, ਖੇਤਾਂ ਨੂੰ ਜੋੜਦੀਆਂ ਨੇ, ਤਾਂ ਉਹ ਸੜਕਾਂ ਦੀ ਮੁਰੰਮਤ ਕਈ ਥਾਂ ਦੇ ਉੱਤੇ ਕਰਨ ਵਾਲੀ ਹੈ। ਬਹੁਤ ਬੁਰਾ ਹਾਲ ਹੈ, ਖੱਡੇ ਪੈ ਚੁੱਕੇ ਆ, ਕਿਉਂਕਿ ਲੰਮਾ ਸਮਾਂ ਹੋ ਗਿਆ ਉਸ ਦੇ ਉੱਤੇ ਕੰਮ ਹੀ ਨਹੀਂ ਹੋਇਆ। ਤੇ ਵਿਸਥਾਰ ਦੇ ਨਾਲ ਆਪਾਂ ਦੱਸੀਏ ਜੀ ਕਿ ਖਬਰ ਕੀ ਕਹਿੰਦੀ ਹੈ ਔਰ ਇਹ ਸੁਰਖੀ ਦਾ ਮਾਇਨੇ ਕੀ ਨੇ ਅੱਜ ਦੀ ਘੜੀ ਵਿੱਚ, ਕਿਉਂਕਿ ਪਹਿਲਾਂ ਹੀ ਚਰਚਾ ਹੋ ਰਹੀ ਹੈ ਕਿ ਪੰਜਾਬ ਦੇ ਪਹਿਲਾਂ ਹੀ ਬੜਾ ਕਰਜ਼ੇ 'ਚ ਡੁੱਬਿਆ ਪਿਆ।
ਦੇਖੋ ਸੰਦੀਪ, ਕਿਉਂਕਿ ਸੈਂਟਰ ਸਰਕਾਰ ਲਗਾਤਾਰ ਪੰਜਾਬ ਨਾਲ ਧੱਕਾ ਕਰ ਰਿਹਾ, ਫੰਡ ਬਹੁਤ ਸਾਰੇ ਰੋਕੇ ਗਏ ਨੇ, ਜਿਹਦੇ ਚੱਲਦਿਆਂ ਲੱਗਦਾ ਕਿ ਪੰਜਾਬ ਸਰਕਾਰ ਵੱਲੋਂ ਵੀ ਕਿਤੇ ਨਾ ਕਿਤੇ ਕਮੀ ਮਹਿਸੂਸ ਕੀਤੀ ਜਾ ਰਹੀ ਹੈ ਜਾਂ ਕਮੀ ਸਰਕਾਰ ਦੂਰ ਨਹੀਂ ਕਰੀ, ਉਹ ਸੈਂਟਰ ਨੇ ਫੰਡ ਰੋਕੇ ਨੇ। ਹੁਣ ਕਿਉਂਕਿ ਲਿੰਕ ਸੜਕਾਂ, ਜਿਹੜਾ ਸਾਡਾ ਪੇਂਡੂ ਦਿਹਾਤੀ ਵਿਕਾਸ ਫੰਡ ਰੁਕਿਆ, ਕਰੀਬ 7700 ਦੇ ਕਰੋੜ ਦੇ ਕਰੀਬ ਬਣਦਾ, ਉਹ ਸਰਕਾਰ ਚਾਹੇ ਸੁਪਰੀਮ ਕੋਰਟ ਦੇ ਵਿੱਚ ਵੀ ਗਈ ਹੈ ਸੂਬਾ ਸਰਕਾਰ, ਲੇਕਿਨ ਹਲੇ ਤੱਕ ਸੈਂਟਰ ਸਰਕਾਰ ਪੰਜਾਬ ਦੇ ਪੈਸੇ ਦੇਣ ਨੂੰ ਤਿਆਰ ਨਹੀਂ ਹੈ। ਹੁਣ ਲਿੰਕ ਸੜਕਾਂ ਨੇ, ਕਿਉਂਕਿ ਸਾਡੇ 70,000 ਦੇ ਕਰੀਬ ਕਿਲੋਮੀਟਰ ਸੜਕਾਂ ਨੇ, ਜਿਨ੍ਹਾਂ ਸੜਕਾਂ ਦੇ ਵਿੱਚ ਤਿੰਨ ਤਰ੍ਹਾਂ ਦੀ ਕੈਟਾਗਰੀ ਹੁੰਦੀ ਆ, ਉਹਦੇ 'ਚ ਰਿਪੇਅਰ ਕਰਨੀ ਹੁੰਦੀ ਹੈ 6 ਸਾਲ ਬਾਅਦ, ਲੇਕਿਨ ਹੁਣ ਬਹੁਤ ਸਾਰੀਆਂ ਸੜਕਾਂ ਦੀ ਜਿਹੜੀ ਆ ਉਹ ਰਿਪੇਅਰ ਨਹੀਂ ਹੋਈ। ਪੰਜਾਬ 'ਚ ਕਰੀਬ ਇਸ ਵੇਲੇ 30,237 ਲਿੰਕ ਸੜਕਾਂ ਨੇ, ਜਿਨ੍ਹਾਂ ਦੀ 64,878 ਕਿਲੋਮੀਟਰ ਲੰਬਾਈ ਬਣਦੀ ਆ। ਵਰ੍ਹਾ 2022, 2023, 2023, 2024 ਅਤੇ ਵਰ੍ਹਾ 2024, 2025 ਦੇ ਕਰੀਬ 8105 ਲਿੰਕ ਸੜਕਾਂ ਦੀ ਮੁਰੰਮਤ ਬਾਕੀ ਹੈ, ਜਿਨ੍ਹਾਂ ਦੀ ਕਰੀਬ 17,406 ਕਿਲੋਮੀਟਰ ਦੀ ਲੰਬਾਈ ਬਣਦੀ ਹੈ। ਇਹਨਾਂ ਸੜਕਾਂ ਦੀ ਮੁਰੰਮਤ ਲਈ ਸਰਕਾਰ ਨੂੰ 2892 ਕਰੋੜ ਰੁਪਏ ਫੰਡਾਂ ਦੀ ਲੋੜ ਆ। ਮਤਲਬ punjab mandi board ਹੀ ਇਹ ਸੜਕਾਂ ਦੀ ਰਿਪੇਅਰ ਕਰਦਾ। ਜ਼ਿਕਰਯੋਗ ਹੈ, ਕੇਂਦਰ ਸਰਕਾਰ ਨੇ ਮਾਰਕੀਟ ਫੀਸ ਦੇ ਵਿੱਚ 3% ਤੋਂ ਘਟਾ ਕੇ 2% ਕਰ ਦਿੱਤੀ ਗਈ ਸੀ, ਜਿਸ ਕਰਕੇ punjab mandi board ਦੀ ਜਿਹੜੀ ਵਿੱਤੀ ਸਥਿਤੀ ਆ ਉਹ ਕਾਫੀ ਖਸਤਾ ਹੋ ਗਈ ਆ। punjab mandi board ਦੇ ਇੱਕ ਸਾਬਕਾ ਅਧਿਕਾਰੀ ਵੀ ਮੰਨਦੇ ਨੇ, ਕਿਉਂਕਿ ਉਹਨਾਂ ਨੇ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਚਰਨਜੀਤ ਭੁੱਲਰ ਹੋਣਾਂ ਦੀ ਖਬਰ ਛਾਪੀ ਹੈ, ਜਿਹਦੇ 'ਚ ਉਹਨਾਂ ਨੇ ਇੱਕ ਰਿਟਾਇਰਡ ਆਫੀਸਰ ਦਾ ਪੱਖ ਲਿਆ। ਉਹ ਕਹਿੰਦੇ ਨੇ ਕਿ ਕੇਂਦਰੀ ਫੰਡ ਰੋਕੇ ਜਾਣ ਕਰਕੇ ਲਿੰਕ ਸੜਕਾਂ ਦੀ ਮੁਰੰਮਤ ਕਾਫੀ ਪਛੜ ਗਈ ਆ। ਇਹ ਸਾਬਕਾ ਆਫੀਸਰ ਨੇ ਕੁਲਬੀਰ ਸਿੰਘ ਮੱਤਾ, ਉਹਨਾਂ ਨੂੰ ਕੋਟ ਕੀਤਾ ਗਿਆ ਔਰ ਉਹਨਾਂ ਕਿਹਾ ਕਿ ਕੇਂਦਰ ਵੱਲੋਂ ਫੰਡ ਰੋਕੇ ਜਾਣ ਦਾ ਜਿਹੜਾ ਖਮਿਆਜਾ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ। ਹੁਣ ਕਿਉਂਕਿ punjab mandi board ਆ, punjab mandi board ਦੇ ਚੇਅਰਮੈਨ harchandsinghbarsat ਨੇ ਔਰ ਇਹਦੇ ਜਿਹੜੇ ਮੰਤਰੀ ਉਹ ਐਗਰੀਕਲਚਰ ਮੰਤਰੀ ਹੁੰਦੇ ਨੇ, ਉਹ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਨੇ। ਤੇ ਪੰਜਾਬ ਸਰਕਾਰ ਨੇ ਲਿੰਕ ਸੜਕਾਂ ਦੀ ਰਿਪੇਅਰ ਵਾਸਤੇ ਨਬਾਰਡ ਤੋਂ ਕਰੀਬ 2000 ਕਰੋੜ ਰੁਪਏ ਦਾ ਕਰਜ਼ਾ ਲੈਣ ਦੀ ਤਿਆਰੀ ਵਿੱਢ ਦਿੱਤੀ ਹੈ। ਕੇਂਦਰ ਸਰਕਾਰ ਵੱਲੋਂ ਪੇਂਡੂ ਵਿਕਾਸ ਫੰਡ ਰੋਕੇ ਜਾਣ ਮਗਰੋਂ ਪੰਜਾਬ ਸਰਕਾਰ ਨੇ ਲਿੰਕ ਸੜਕਾਂ ਦੀ ਮੁਰੰਮਤ ਖਾਤਰ ਇਹ ਨਵਾਂ ਕਰਜ਼ਾ ਲੈਣ ਦਾ ਫੈਸਲਾ ਕੀਤਾ। ਲੋਕ ਸਭਾ 'ਚ ਲਿੰਕ ਸੜਕਾਂ ਦੀ ਖਸਤਾ ਹਾਲਤ ਦਾ ਵੀ ਭਾਰੀ ਮੁੱਦਾ ਉੱਠਿਆ ਸੀ।
ਔਰ Punjab Mandi Board ਵੱਲੋਂ ਇੱਕ 14 ਜੂਨ ਨੂੰ ਇੱਕ ਨਵੀਂ ਤਜਵੀਜ਼ ਤਿਆਰ ਕੀਤੀ ਗਈ, ਜਿਸ ਦੀ ਪ੍ਰਵਾਨਗੀ ਮੁੱਖ ਮੰਤਰੀ bhagwant mann ਨੇ ਦੇ ਦਿੱਤੀ ਹੈ। ਮੁੱਖ ਮੰਤਰੀ ਨੇ 3 ਜੁਲਾਈ ਨੂੰ ਨਬਾਰਡ ਤੋਂ ਕਰੀਬ ਪਿਛਲੇ 3 ਨੂੰ ਕਰੀਬ 200 ਕਰੋੜ ਰੁਪਏ ਕਰਜ਼ਾ ਚੁੱਕਣ ਦੀ ਹਰੀ ਝੰਡੀ ਦਿੱਤੀ ਹੈ। ਔਰ Punjab Mandi Board ਵੱਲੋਂ ਹੁਣ ਤੱਕ ਨਬਾਰਡ ਤੋਂ 1800 ਕਰੋੜ ਰੁਪਏ ਦਾ ਹੋਰ ਕਰਜ਼ਾ ਲੈਣ ਦੀ ਵੀ ਤਿਆਰੀ ਵਿੱਢ ਦਿੱਤੀ ਹੈ, ਕਿਉਂਕਿ ਸੂਬੇ ਵਿੱਚ ਲਿੰਕ ਸੜਕਾਂ ਦੀ ਮੁਰੰਮਤ ਦਾ ਕੰਮ ਠੱਪ ਆ। ਔਰ ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਪੰਜਾਬ ਵਿੱਚ ਹਰ 6 ਸਾਲ ਮਗਰੋਂ ਇਹਨਾਂ ਸੜਕਾਂ ਦੀ ਮੁਰੰਮਤ ਹੁੰਦੀ ਹੈ, ਪਰ ਸੂਬੇ ਵਿੱਚ 3 ਵਰਿਆਂ ਤੋਂ ਮੁਰੰਮਤ ਦਾ ਕੰਮ ਨਹੀਂ ਹੋਇਆ ਤੇ ਪੰਜਾਬ ਸਰਕਾਰ ਸੜਕੀ ਮੁਰੰਮਤ ਵਾਸਤੇ ਕੇਂਦਰ ਸਰਕਾਰ ਤੋਂ ਦਿਹਾਤੀ ਵਿਕਾਸ ਫੰਡ ਲੈਣ ਵਾਸਤੇ ਵੀ ਉਹਨਾਂ ਨੂੰ ਹਾਲੇ ਕੋਈ ਆਸ ਨਹੀਂ ਹੈ, ਜਿਸ ਦੇ ਚੱਲਦਿਆਂ ਸਰਕਾਰ ਨੇ ਫੰਡ ਰਿਲੀਜ਼ ਖਾਤਰ ਸੁਪਰੀਮ ਕੋਰਟ ਦਾ ਵੀ ਰੁਖ ਅਖਤਿਆਰ ਕੀਤਾ।
ਜੀ
ਹੁਣ ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਹਨਾਂ ਨੇ ਜਿਹੜਾ ਇਹ ਦਿਹਾਤੀ ਵਿਕਾਸ ਫੰਡ ਆ ਨਾ, ਇਹ 2 ਤੋਂ 3% ਕਰ ਦਿੱਤਾ ਗਿਆ ਸੀ, ਜਿਸ ਕਰਕੇ ਲੋਕਾਂ ਤੇ ਕੋਈ ਬੋਝ ਨਹੀਂ ਪਿਆ ਸੀ। FCI ਜਾਂ ਹੋਰ ਜਿਹੜੀਆਂ ਏਜੰਸੀਆਂ ਵਾ, ਉਹਨਾਂ ਕਰਕੇ ਮੰਡੀ ਬੋਰਡ ਦੀ ਇਨਕਮ ਵੱਧ ਗਈ ਸੀ। ਲੇਕਿਨ ਫਿਰ ਉਹਦੇ ਚ ਅਮੈਂਡਮੈਂਟ ਕੀਤੀ ਸੀ, ਐਕਟ 'ਚ ਅਮੈਂਡਮੈਂਟ ਕੀਤੀ, ਫਿਰ ਇਸ ਸਰਕਾਰ ਦੀ ਧੌਣ ਤੇ ਵੀ ਗੋਡਾ ਰੱਖ ਦਿੱਤਾ। ਇਹ ਲੜਾਈ ਕਾਫੀ ਲੰਮੀ ਆ, ਅਕਾਲੀ ਬੀਜੇਪੀ ਸਰਕਾਰ ਵੇਲੇ ਵੀ, ਕਾਂਗਰਸ ਸਰਕਾਰ ਵੇਲੇ।
ਜੀ
ਫਿਰ ਆਪ ਵਾਲਿਆਂ ਨੇ ਸੈਂਟਰ ਸਰਕਾਰ ਦੇ ਦਬਾਅ ਹੇਠ 3 ਤੋਂ 2 ਘਟਾ ਦਿੱਤਾ ਜਿਹੜਾ ਮੰਡੀ ਫੀਸ ਆ। ਇਸ ਦੇ ਬਾਵਜੂਦ ਵੀ ਸੈਂਟਰ ਸਰਕਾਰ ਨੇ ਫੰਡ ਨਹੀਂ ਦਿੱਤੇ। ਔਰ ਜਦੋਂ ਕੈਪਟਨ ਅਮਰਿੰਦਰ ਸਿੰਘ ਹੋਣਾ ਦੀ ਸਰਕਾਰ ਸੀ, ਉਦੋਂ ਇਹਨਾਂ ਨੇ 2 ਤੋਂ 3% ਵਧਾ ਕੇ ਮੰਡੀ ਫੀਸ ਤੇ ਕਰੀਬ ਮੰਡੀ ਬੋਰਡ ਨੂੰ ਗਿਰਵੀ ਰੱਖ ਕੇ ਤੇ ਜਿਹੜਾ ਕਿਸਾਨਾਂ ਨੂੰ ਕੋਈ 6000 ਕਰੋੜ ਰੁਪਏ ਦੇ ਕਰਜ਼ੇ ਮਾਫ ਕੀਤੇ ਸੀ ਨੇ, ਉਹ ਮੰਡੀ ਬੋਰਡ ਤੋਂ ਹੀ ਕਰਜ਼ਾ ਚੱਕਿਆ ਗਿਆ ਹੈ। ਮੰਡੀ ਬੋਰਡ ਨੂੰ ਗਹਿਣੇ ਰੱਖ ਜੇ, ਗਿਰਵੀ ਰੱਖ ਕੇ। ਹੁਣ ਮੰਡੀ ਬੋਰਡ ਦਾ ਜਿਹੜਾ ਇਸ਼ੂ ਬਹੁਤ ਵੱਡਾ ਕਿ ਕਿਸੇ ਵੇਲੇ ਐਡਾ ਵੱਡਾ ਅਦਾਰਾ ਸੀ ਕਿ ਪੰਜਾਬ ਸਰਕਾਰ ਨੂੰ ਲੋੜ ਪੈਣ ਤੇ ਮੰਡੀ ਬੋਰਡ ਤਨਖਾਹਾਂ ਦੇ ਦਿੰਦਾ ਸੀ, ਇੰਨਾ ਅਮੀਰ ਅਦਾਰਾ ਸੀ।
ਜੀ
ਲੇਕਿਨ ਹੌਲੀ ਹੌਲੀ ਸਾਡੇ ਜਿਹੜੇ ਸਿਆਸੀ ਸੱਤਾ ਧਿਰ ਤੇ ਕਬਜ਼ਾ ਕਰਦੀਆਂ ਰਹੀਆਂ ਪਾਰਟੀਆਂ, ਉਹਨਾਂ ਨੇ ਮੰਡੀ ਬੋਰਡ ਤੇ ਅੱਖ ਰੱਖ ਲਈ। ਹੌਲੀ ਹੌਲੀ ਮੰਡੀ ਬੋਰਡ ਨੂੰ ਨਿਚੋੜਦੇ ਗਏ, ਲੁੱਟਦੇ ਰਹੇ ਤੇ ਅੱਜ ਹਾਲਾਤ ਇਹ ਕਿ ਮੰਡੀ ਬੋਰਡ ਦੇ ਵਾਜੇ ਹੀ ਵੱਜ ਗਏ ਨੇ, ਪੀਪੇ ਹੀ ਇਹਨਾਂ ਦੇ ਖੜਕ ਗਏ ਨੇ। ਹੁਣ ਇਹਨਾਂ ਨੂੰ ਕਰਜ਼ਾ ਵੀ ਚੁੱਕਣਾ ਪੈ ਰਿਹਾ, ਮੁਲਾਜ਼ਮਾਂ ਦੀ ਤਨਖਾਹ ਦੇਣੀ ਵੀ ਔਖੀ ਹੋ ਜਾਂਦੀ ਆ, ਮਾਰਕੀਟ ਫੀਸ ਵੀ ਘਟਾ ਦਿੱਤੀ ਗਈ ਆ, ਮੰਡੀਆਂ ਦੀ ਰਿਪੇਅਰ ਵੀ ਨਹੀਂ ਹੁੰਦੀ, ਸੜਕਾਂ ਦੀ ਰਿਪੇਅਰ ਵੀ ਨਹੀਂ ਹੁੰਦੀ। ਤੇ ਹੁਣ ਫਿਰ ਮੰਡੀ ਬੋਰਡ ਕਰੀਬ 2000 ਕਰੋੜ ਰੁਪਏ ਦਾ ਕਰਜ਼ਾ ਚੁੱਕੇਗੀ। ਸਰਕਾਰ ਨੂੰ ਕਹਿ ਲਓ ਕਿ ਮਜਬੂਰੀ ਵਾਸ ਕਰਜ਼ਾ ਚੁੱਕਣਾ ਪੈ ਰਿਹਾ। ਔਰ ਦੂਜਾ, ਕੇਂਦਰ ਵੱਲੋਂ ਜਿਹੜੇ ਫੰਡ ਰੋਕੇ ਨੇ, ਇਹ ਜਦ ਤੱਕ ਪੰਜਾਬ ਸਰਕਾਰ ਸੈਂਟਰ ਸਰਕਾਰ ਦੇ ਨਾਲ ਟੇਬਲ ਤੇ ਬੈਠ ਕੇ ਮਸਲਾ ਨਹੀਂ ਹੱਲ ਕਰਦੀ, ਸੁਪਰੀਮ ਕੋਰਟ 'ਚ ਗਏ ਨੇ। ਹੁਣ ਸੁਪਰੀਮ ਕੋਰਟ 'ਚ ਵੀ ਕਿਹੜੇ ਕਿ ਮੁਫਤ ਕੇਸ ਲੜੇ ਜਾਂਦੇ ਨੇ।
ਸੁਪਰੀਮ ਕੋਰਟ ਦੇ ਵੀ ਵਕੀਲ ਜਦੋਂ ਹਾਇਰ ਕਰਦੇ, ਉਹ ਇੱਕ ਇੱਕ ਪੇਸ਼ੀ ਦਾ 25-25 ਲੱਖ ਰੁਪਈਆ ਲੈਂਦੇ ਨੇ, ਉਹ ਸਰਕਾਰ ਤੇ ਉਲਟਾ ਬੋਝ ਪੈਂਦਾ ਗਾ। ਅਜਿਹੀ ਸਥਿਤੀ 'ਚ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਨੂੰ ਸੈਂਟਰ ਸਰਕਾਰ ਦੇ ਨਾਲ ਟੇਬਲ ਤੇ ਬੈਠ ਕੇ ਹੀ ਮਸਲਾ ਹੱਲ ਕਰਨਾ ਚਾਹੀਦਾ, ਲੇਕਿਨ ਇੱਕ ਮਜਬੂਰੀ ਬਣ ਗਈ ਹੈ ਕਿ 2000 ਕਰੋੜ ਰੁਪਈਆ ਫਿਰ ਮੰਡੀ ਬੋਰਡ ਨੂੰ ਚੁੱਕਣਾ ਪੈ ਰਿਹਾ ਕਰਜ਼ੇ ਦੇ ਵਿੱਚੋਂ। ਇਸ ਵਾਰ ਨਬਾਰਡ ਤੋਂ ਕਰਜ਼ਾ ਲੈ ਰਹੇ ਨੇ। ਹਾਲਾਂਕਿ ਨਬਾਰਡ ਬੜੇ ਘੱਟ ਵਿਆਜ ਦਰਾਂ ਤੇ ਕਰਜ਼ਾ ਦਿੰਦੀ ਆ, ਜਿਹੜੀ ਇਹ ਭਾਰਤ ਸਰਕਾਰ ਦਾ ਅਦਾਰਾ, ਲੇਕਿਨ ਫਿਰ ਵੀ ਕਰਜ਼ਾ ਤੇ ਕਰਜ਼ਾ, ਚਾਹੇ 2% ਚੱਕੋ, ਚਾਹੇ 4% ਚੱਕੋ, ਚਾਹੇ 6% ਚੱਕੋ। ਵਰਲਡ ਬੈਂਕ ਵੀ 2% ਤੋਂ ਜ਼ਿਆਦਾ ਕਰਜ਼ੇ ਤੇ ਵਿਆਜ ਦਰ ਹੁੰਦਾ, ਲੇਕਿਨ ਸਟੇਟ ਤੇ ਕਰਜ਼ਾ ਚੜ੍ਹਿਆ ਤੇ 2000 ਕਰੋੜ ਰੁਪਏ ਦਾ ਸੂਬਾ ਸਰਕਾਰ ਤੇ ਕਰਜ਼ਾ ਚੜ੍ਹ ਗਿਆ। ਚਾਹੇ ਉਹਨੂੰ ਮਜਬੂਰੀ ਵਸ ਕਹੋ, ਚਾਹੇ ਸੜਕਾਂ ਦੀ ਰਿਪੇਅਰ ਕਰੋ, ਚਾਹੇ ਤੁਹਾਡਾ ਸੈਂਟਰ ਦੇ ਨਾਲ ਪੰਗਾ ਚੱਲ ਰਿਹਾ ਹੈਗਾ, ਲੇਕਿਨ ਕਰਜ਼ਾ ਤੇ ਕਹਿੰਦੇ ਮਾੜਾ ਹੀ ਹੁੰਦਾ।
ਜੀ
ਤੇ ਪੰਜਾਬ ਤੇ ਪਹਿਲਾਂ ਹੀ ਬਹੁਤ ਸਾਰਾ ਕਰਜ਼ਾ, ਕੋਈ ਇਸ ਟਾਈਮ 3.75 ਲੱਖ ਕਰੋੜ ਦੇ ਕਰੀਬ ਕਰਜ਼ਾ ਪੰਜਾਬ ਤੇ ਚੜ੍ਹਿਆ ਹੋਇਆ, ਤੇ ਇਸ ਕਰਕੇ ਜਿਹੜੀ ਪੰਜਾਬ ਦੀ ਜਿਹੜੀ ਸਥਿਤੀ ਆਰਥਿਕ ਉਹ ਬਹੁਤ ਡਾਵਾਂਡੋਲ ਬਣੀ ਹੋਈ ਹੈ।
ਜੀ ਜੀ ਜੀ। ਜਿੱਥੋਂ ਤੱਕ ਰਹੀ ਗੱਲ ਹੁਣ ਨਬਾਰਡ ਤੋਂ ਨਵਾਂ ਕਰਜ਼ਾ ਚੁੱਕਣ ਦੀ ਤਿਆਰੀ ਹੈ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਕਿੰਨੇ ਕਰੋੜ ਰੁਪਈਆ ਕਰਜ਼ਾ ਹੋ ਗਿਆ, ਇਸੇ ਰਫ਼ਤਾਰ ਨਾਲ ਕਹਿੰਦੇ ਕਿ ਕਰਜ਼ਾ ਚੁੱਕਿਆ ਜਾ ਰਿਹਾ ਹੋਵੇਗਾ ਤਾਂ ਫਿਰ ਸਰਕਾਰ ਜਦੋਂ 2027 ਤੱਕ 5 ਸਾਲ ਦਾ ਜਿਹੜਾ ਟਾਈਮ ਹੈ, ਪੀਰੀਅਡ ਖਤਮ ਹੋਣਾ, ਉਦੋਂ ਤੱਕ 5 ਲੱਖ ਕਰੋੜ ਰੁਪਈਏ ਤੋਂ ਵੱਧ ਸਕਦੀ ਹੈ ਰਕਮ ਕਰਜ਼ੇ ਦੀ। ਔਰ ਇਹ ਕਰਜ਼ੇ ਉੱਤੇ ਜਦੋਂ ਵੀ ਚਰਚਾ ਚੱਲੀ ਹੈ, ਖਜ਼ਾਨਾ ਮੰਤਰੀ ਕੋਈ ਹੋਵੇ, ਪਹਿਲਾਂ ਵਾਲੇ ਖਜ਼ਾਨਾ ਮੰਤਰੀ ਤੇ ਜ਼ਿਆਦਾਤਰ ਵਿੱਤ ਮੰਤਰੀ ਆ ਜਿਹੜੇ ਉਹ ਰਹੇ ਮਨਪ੍ਰੀਤ ਸਿੰਘ ਬਾਦਲ, ਉਹ ਹਮੇਸ਼ਾ ਕਹਿੰਦੇ ਰਹੇ ਕਿ ਖਜ਼ਾਨੇ 'ਚ ਕੋਈ ਬਹੁਤਾ ਕੁਝ ਹੈ ਨਹੀਂ ਹੈ, ਜਿਸ ਕਰਕੇ ਮੀਮ ਵੀ ਬੜੇ ਬਣਦੇ ਸੀ ਕਿ ਖਜ਼ਾਨਾ ਨਹੀਂ, ਉਹ ਪੀਪਾ ਹੋ ਸਕਦਾ। ਫਿਰ ਜਦੋਂ aam aadmi party ਦੀ ਸਰਕਾਰ ਆਈ, ਇੱਕ ਵਾਰੀ ਵੀ ਨਹੀਂ ਕਿਹਾ ਗਿਆ ਕਿ ਖਜ਼ਾਨਾ ਖਾਲੀ ਹੈ। ਕਹਿੰਦੇ ਖਜ਼ਾਨੇ ਭਰਪੂਰ ਨੇ, ਲਾਉਣਾ ਕਿੱਥੇ ਹੈ, ਪਹਿਲਾਂ ਵਾਲਿਆਂ ਨੇ ਹਿਸਾਬ ਨਹੀਂ ਲਾਇਆ, ਸਾਨੂੰ ਸਾਰਾ ਹਿਸਾਬ ਆਉਂਦਾ, ਅਸੀਂ ਲਾ ਕੇ ਦਿਖਾਵਾਂਗੇ। ਫਿਰ ਜਦੋਂ ਕਰਜ਼ਾ ਚੁੱਕ ਲਿਆ ਜਾਂਦਾ, ਵਿਰੋਧੀ ਘੇਰਦੇ ਨੇ ਕਿ ਜੇ ਤੁਹਾਡੇ ਕੋਲ ਖਜ਼ਾਨਾ ਭਰਿਆ ਤੇ ਕਰਜ਼ਾ ਕਿਉਂ ਚੁੱਕ ਰਹੇ ਹੋ, ਮੁਲਾਜ਼ਮਾਂ ਦੀਆਂ ਤਨਖਾਹਾਂ ਕਿਉਂ ਲੇਟ ਆਉਂਦੀਆਂ ਨੇ ਜਾਂ ਹੋਰ ਕੰਮ ਲੇਟ ਕਿਉਂ ਹੁੰਦੇ ਨੇ। ਉਦੋਂ ਇੱਕ ਦਲੀਲ ਦੇ ਦਿੱਤੀ ਜਾਂਦੀ ਹੈ ਕਿ ਤੁਸੀਂ ਜਿਹੜਾ ਸਾਡੇ ਸਿਰ ਪਹਿਲਾਂ ਪੰਜਾਬ ਸਿਰ ਕਰਜ਼ਾ ਚੜ੍ਹਾ ਗਏ ਹੋ ਪੁਰਾਣੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਸੀ, ਉਹ ਕਹਿੰਦੇ ਕਿ ਉਸ ਦੇ ਵਿੱਚੋਂ ਜਿੰਨਾ ਕਰਜ਼ਾ ਚੁੱਕਦੇ ਆ ਅੱਧੇ ਨਾਲੋਂ ਵੱਧ ਤੇ ਵਿਆਜ ਦੇਣਾ ਪੈਂਦਾ। ਇੱਕ ਦੂਜੇ ਦੇ ਉੱਤੇ ਕਦੋਂ ਤੱਕ ਟੋਕਰਾ ਜਿਹੜਾ ਕਰਜ਼ੇ ਦਾ ਰੱਖਿਆ ਜਾਏਗਾ? ਉਸ ਦੇ ਨਾਲ ਦਲੀਲ ਜਿਵੇਂ ਕਿ 5400 ਕਰੋੜ, 54,000 ਕਰੋੜ ਰੁਪਏ ਦੀ, 55,000 ਕਰੋੜ ਰੁਪਏ ਦੀ ਗੱਲ ਹੁੰਦੀ ਹੈ ਵਾਰ-ਵਾਰ। ਉਹ ਕਹਿ ਦਿੰਦੇ ਆ ਪੁਰਾਣਿਆਂ ਨੇ ਕਰਜ਼ਾ ਚੜ੍ਹਾਇਆ, ਵਿਆਜ ਤਾਰਨ ਲਈ ਵੀ ਕਰਜ਼ਾ ਦੇਣਾ ਪੈਂਦਾ, ਜਿਹੜਾ ਕਰਜ਼ਾ ਚੁੱਕਣਾ ਪੈਂਦਾ। ਦੂਜੇ ਪਾਸੇ ਵਿਰੋਧੀ ਫਿਰ ਕਹਿ ਦਿੰਦੇ ਆ ਕਿ ਤੁਹਾਡੇ ਫਿਰ ਅਰਵਿੰਦ ਕੇਜਰੀਵਾਲ ਦੇ ਉਹ ਦਾਅਵੇ ਕਿੱਥੇ ਗਏ ਜਿਹੜੇ ਮਾਫੀਏ ਤੋਂ ਪੈਸਾ ਇਕੱਠਾ ਕਰਨਾ ਸੀ। ਜਦੋਂ ਵੀ ਕਰਜ਼ੇ ਦੀ ਗੱਲ ਚੱਲਦੀ ਹੈ, ਉਹ 54 55,000 ਕਰੋੜ ਰੁਪਏ ਦਾ ਜ਼ਿਕਰ ਹੁੰਦਾ ਹੀ ਹੁੰਦਾ।
ਬਿਲਕੁਲ ਲਾਜ਼ਮੀ ਤੌਰ ਤੇ ਕਰਜ਼ਾ ਚੁੱਕਣਾ ਸਰਕਾਰਾਂ ਦੀ ਮਜਬੂਰੀ ਨਹੀਂ ਹੈ, ਲੇਕਿਨ ਇਹਨਾਂ ਦਾ ਵਿਜ਼ਨ ਨਹੀਂ ਹੈ, ਕਿਉਂਕਿ ਨਾ ਤੁਸੀਂ ਨਵੇਂ ਟੈਕਸ ਲਾ ਸਕਦੇ ਹੋ, ਜੇ ਟੈਕਸ ਹੀ ਲਾਓ ਤੇ ਕਰਪਸ਼ਨ ਬਹੁਤ ਜ਼ਿਆਦਾ। ਪੰਜਾਬ ਦੇ ਵਿੱਚ ਕਰਜ਼ਾ ਚੁੱਕਣ ਦੀ ਲੋੜ ਨਹੀਂ ਹੈ, ਲੇਕਿਨ ਹੌਲੀ ਹੌਲੀ ਇੰਨਾ ਕਰਜ਼ਾ ਬਹੁਤ ਚੁੱਕ ਲਿਆ। ਇੱਕ ਤੇ ਸਬਸਿਡੀਆਂ ਦਾ ਇੰਨਾ ਜ਼ਿਆਦਾ ਬੋਝ ਬਣ ਚੁੱਕਾ, ਉਹ ਸਰਕਾਰ ਵਾਸਤੇ ਇੱਕ ਵੱਡੀ ਸਿਰਦਰਦੀ ਆ। ਦੂਜੀ ਗੱਲ ਕਿ ਜਦੋਂ ਇੱਕ ਦੂਜੇ ਦੇ ਉੱਪਰ ਟੋਕਰਾ ਸੁੱਟਦੇ ਨਾ ਭਾਰ ਵੀ ਉਹਨੇ ਚੱਕ ਲਿਆ, ਇਹਦਾ ਮਤਲਬ ਹੈ ਕਿ ਤੁਸੀਂ ਕੁਝ ਕਰਨ ਜੋਗੇ ਨਹੀਂ ਹੋ। ਹੁਣ ਕੱਲ੍ਹ ਨੂੰ ਕੋਈ ਨਵੀਂ ਪਾਰਟੀ ਆਊਗੀ, ਉਹ ਕਹੂਗੇ ਜੀ ਪੰਜਾਬ ਨੂੰ ਅਕਾਲੀ ਵੀ ਲੁੱਟ ਗਏ, ਕਾਂਗਰਸ ਵੀ ਲੁੱਟ ਗਏ, ਝਾੜੂ ਵਾਲੇ ਵੀ ਲੁੱਟ ਗਏ, ਕਿਉਂਕਿ ਇਹਨਾਂ ਨੇ ਵੀ 26 ਮਹੀਨਿਆਂ ਦੇ ਵਿੱਚ 70,000 ਕਰੋੜ ਦੇ ਕਰੀਬ ਕਰਜ਼ਾ ਚੁੱਕ ਲਿਆ ਗਾ।
ਹੁਣ ਇਹ ਤੇ ਕਹਿ ਰਹੇ ਸੀ ਕਿ ਮਾਈਨਿੰਗ ਔਰ ਸ਼ਰਾਬ ਪਾਲਿਸੀ ਤੋਂ ਸਾਨੂੰ ਕੋਈ 50,000 ਕਰੋੜ ਰੁਪਈਆ ਸਾਲਾਨਾ ਆਊਗਾ। ਕਿੱਥੇ ਆਇਆ? 50 500 ਕਰੋੜ, 50,000 ਕਰੋੜ ਛੱਡੋ, 500 ਕਰੋੜ ਵੀ ਨਹੀਂ ਆਇਆ ਨਾ। ਅਜਿਹੀ ਸਥਿਤੀ ਦੇ ਵਿੱਚ ਇਲਜ਼ਾਮ ਲਗਾਉਣੇ ਬਹੁਤ ਸੌਖੇ ਨੇ, ਜਦੋਂ ਸਿਰ ਤੇ ਪੈਂਦੀਆਂ ਨੇ ਤੇ ਫਿਰ ਭੁਗਤਣੀਆਂ ਆਪ ਪੈਂਦੀਆਂ। ਅਜਿਹੀ ਸਥਿਤੀ 'ਚ ਪੰਜਾਬ ਸਰਕਾਰ ਉਸ ਹਿਸਾਬ ਦੇ ਨਾਲ ਕੰਮ ਨਹੀਂ ਕਰ ਪਈ ਜਿਹੜੀਆਂ ਲੋਕਾਂ ਨੂੰ ਬਹੁਤ ਸਾਰੀਆਂ ਉਮੀਦਾਂ ਸੀ। ਉਹ ਖਰਾ ਪੰਜਾਬ ਸਰਕਾਰ ਇਹ ਵੀ ਨਹੀਂ ਉਤਰ ਪਾਈ। ਜਿਹੜਾ ਆਮ ਬੰਦਾ ਵਾ, ਉਹ ਕਰਜ਼ਾ ਉਹਦਾ ਵੀ ਚੁੱਕਣਾ ਕੋਈ ਸ਼ੌਂਕ ਨਹੀਂ ਹੁੰਦਾ, ਲੇਕਿਨ ਇਸ ਸਰਕਾਰਾਂ ਦਾ, ਪੰਜਾਬ ਦੀਆਂ ਸਰਕਾਰਾਂ ਦਾ ਕਰਜ਼ਾ ਚੁੱਕਣਾ ਸ਼ੌਂਕ, ਕਿਉਂਕਿ ਇਹਨਾਂ ਨੂੰ ਕੰਮ ਕਰਨੇ ਪੈਂਦੇ। ਇਹਨਾਂ ਨੂੰ ਇਹੀ ਹੁੰਦਾ ਕਿ ਬਿਜਲੀ ਫ੍ਰੀ ਕਰ ਦਿਓ, ਵੋਟਾਂ ਪੈ ਜਾਣਗੀਆਂ, ਬੱਸਾਂ ਫ੍ਰੀ ਕਰ ਦਿਓ, ਵੋਟਾਂ ਪੈ ਜਾਣਗੀਆਂ, ਸਬਸਿਡੀਆਂ ਦੇ ਦਿਓ, ਵੋਟਾਂ ਪੈ ਜਾਣਗੀਆਂ। ਉਸ ਲਾਲਚ ਦੇ ਵਿੱਚ ਪੰਜਾਬ ਦੀਆਂ ਸਾਰੀਆਂ ਪਾਰਟੀਆਂ, ਕੋਈ ਵੀ ਹੁਣ ਆਪਾਂ ਦੋਸ਼ੀ ਹੀ ਮੰਨਾਂਗੇ, ਕਿਸੇ ਨੂੰ ਨਹੀਂ ਆਪਾਂ ਮਾਫ ਕਰ ਸਕਦੇ ਹੈਗੇ। ਇਹਨਾਂ ਸਰਕਾਰਾਂ ਨੇ ਕਰਜ਼ਾ ਚੁੱਕ ਚੁੱਕ ਕੇ ਪੰਜਾਬ ਦਾ ਭੱਠਾ ਬਿਠਾ ਦਿੱਤਾ ਹੈਗਾ। ਕਰਪਸ਼ਨ ਤੁਸੀਂ ਨਹੀਂ ਰੋਕੀ, ਟਰਾਂਸਪੋਰਟ ਦੇ ਵਿੱਚ ਕਰਪਸ਼ਨ, ਰੈਵਨਿਊ ਡਿਪਾਰਟਮੈਂਟ ਵਿੱਚ ਕਰਪਸ਼ਨ, ਐਜੂਕੇਸ਼ਨ ਡਿਪਾਰਟਮੈਂਟ ਵਿੱਚ ਕਰਪਸ਼ਨ, ਹੈਲਥ ਡਿਪਾਰਟਮੈਂਟ ਵਿੱਚ ਕਰਪਸ਼ਨ, ਇੰਡਸਟਰੀ ਦੇ ਵਿੱਚ ਕਰਪਸ਼ਨ, ਹਾਊਸਿੰਗ ਅਰਬਨ ਡਿਵੈਲਪਮੈਂਟ ਵਿੱਚ ਕਰਪਸ਼ਨ, ਪੁਲਿਸ ਦੇ ਵਿੱਚ ਕਰਪਸ਼ਨ। ਕਿਹੜਾ ਮਹਿਕਮਾ ਜਿੱਥੇ ਕਰਪਸ਼ਨ ਨਹੀਂ ਚੱਲਦੀ ਹੈਗਾ? ਬਿਜਲੀ ਚੋਰੀ ਕਰਪਸ਼ਨ। ਇੰਨੇ ਮਹਿਕਮੇ ਨੇ ਜਿੱਥੇ ਕਮਾਈਆਂ ਇੰਨੀਆਂ ਜ਼ਿਆਦਾ ਨੇ। ਉਹ ਆ ਰੀਅਲ ਸਟੇਟ ਵਾਲਿਆਂ ਕੋਈ ਹੀ ਸਰਕਾਰ ਨੇ ਇੰਨੇ ਪੈਸੇ ਲੈਣੇ ਨੇ, ਉਹ ਸਰਕਾਰਾਂ ਸਮੇਂ-ਸਮੇਂ ਦੀਆਂ ਮਾਫ ਕਰ ਲੈਂਦੇ ਨੇ। ਜਿਹੜੇ ਬਿਲਡਰ ਨੇ ਉਹ ਇਕੱਠੇ ਹੋ ਕੇ ਨੇ, ਉਹ ਵੱਡੇ ਵੱਡੇ ਲੋਕਾਂ ਦੇ ਨਾਲ ਮਿਲ ਕੇ ਆਪ ਜ਼ਮਾਨਤਾਂ ਵੀ ਲੈ ਲੈਂਦੇ ਨੇ ਤੇ ਜਿਹੜੇ ਉਹਨਾਂ ਦੇ ਫੰਡ ਰੁਕੇ ਹੁੰਦੇ ਨੇ ਉਹ ਵੀ ਰਿਲੀਜ਼ ਕਰਵਾ ਲੈਂਦੇ ਨੇ। ਅਜਿਹੀ ਸਥਿਤੀ 'ਚ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ। ਕੋਈ ਵੀ ਸਰਕਾਰ ਪੰਜਾਬ ਨੂੰ ਸਮਝ ਨਹੀਂ, ਸਿਰਫ ਤੇ ਸਿਰਫ ਉਹ 5 ਸਾਲ ਦੀ ਸਿਆਸਤ ਕਰਦੇ ਨੇ ਵੀ 5 ਸਾਲ ਜੋ ਮੌਜਾਂ ਮਾਣੋ, ਨਜ਼ਾਰੇ ਲਓ, ਕਰਜ਼ਾ ਮਰਜ਼ੀ ਜਿੰਨੀ ਚੁੱਕੀ ਜਾਓ ਤੇ ਪਿਛਲਿਆਂ ਤੇ ਆਪਾਂ ਭਾਂਡਾ ਭੰਨਦੇ ਰਵਾਂਗੇ।
ਜੀ।
ਅਜਿਹੀ ਸਥਿਤੀ ਦੇ ਵਿੱਚ ਪੰਜਾਬ ਕੋਲ ਪੈਸੇ ਦੀ ਕੋਈ ਕਮੀ ਨਹੀਂ, ਸੋਰਸ ਦੀ ਕੋਈ ਕਮੀ ਨਹੀਂ, ਇਨਕਮ ਦੀ ਕੋਈ ਕਮੀ ਨਹੀਂ। ਹਾਂ, ਜੇ ਕਮੀ ਆ ਤੇ ਉਹ ਆ ਸਾਡੀਆਂ ਜਿਹੜੀਆਂ ਸਰਕਾਰਾਂ, ਜਿਹੜੇ ਅਸੀਂ ਆਪਣੇ ਹੱਥਾਂ ਦੇ ਨਾਲ ਚੁਣਦੇ ਨੇ, ਉਹਨਾਂ ਦੀ ਨੀਤੀ ਤੇ ਨੀਅਤ ਦੇ ਵਿੱਚ ਉਹ ਦੋਨੇ ਖੋਟੀਆਂ ਨੇ, ਜਿਸ ਕਰਕੇ ਪੰਜਾਬ ਦੇ ਉੱਪਰ ਕਰਜ਼ਾ ਚੜ੍ਹ ਰਿਹਾ ਹੈਗਾ। ਹੁਣ ਇਹ ਪਹਿਲਾਂ ਵੀ ਸੁਖਬੀਰ ਸਿੰਘ ਬਾਦਲ ਹੋਣੀਂ ਕਹਿੰਦੇ ਕਰਜ਼ਾ ਤਾਂ ਕਹਿੰਦੇ ਅਮਰੀਕਾ ਵੀ ਚੱਕਦਾ, ਕੈਨੇਡਾ ਵੀ ਚੱਕਦਾ। ਜਦੋਂ ਤੁਸੀਂ ਤੇ ਹੁਣ ਇਹ ਵੀ ਸਰਕਾਰ ਕਹਿ ਰਹੀ ਪਿਛਲੇ ਚੱਕ ਕੇ ਲੈ ਗਏ ਜੀ, ਹਰਿਆਣਾ ਵੀ ਚੱਕਦਾ, ਯੂਪੀ ਵੀ ਚੱਕਦਾ। ਯਾਰ ਕਮਾਲ ਆ, ਮਤਲਬ ਜੇ ਬਾਕੀ ਖੂਹ ਦੇ ਵਿੱਚ ਡਿੱਗ ਰਹੇ ਹੋ ਤੇ ਅਸੀਂ ਵੀ ਉਸੇ ਖੂਹ ਦੇ ਵਿੱਚ ਛਾਲ ਮਾਰਾਂਗੇ।
ਜੀ।
ਮਤਲਬ ਅਸੀਂ ਬੇਈਮਾਨੀ ਨੂੰ ਰੋਕਣ ਦੇ ਵਿੱਚ ਬੁਰੀ ਤਰ੍ਹਾਂ ਅਸਫਲ ਰਹੇ ਹਾਂ ਤੇ ਸਾਡੀ ਜਿਹੜੀ ਨੀਅਤ ਆ ਉਹ ਵੀ ਸਾਫ਼ ਨਹੀਂ ਰਹੀ। ਸਾਡੀ ਨੀਅਤ ਪੋਲੀਟੀਕਲ ਪਾਰਟੀਆਂ ਦੀ ਪੰਜਾਬ ਦੀਆਂ ਖੋਟੀਆਂ ਰਹੀਆਂ ਨੇ ਵੀ ਇੱਕ ਵਾਰ 5 ਸਾਲ ਵਾਸਤੇ ਐਮਐਲਏ ਬਣ ਜਾਓ, ਮੰਤਰੀ ਬਣ ਜਾਓ, ਸਰਕਾਰ ਬਣਾ ਲਓ ਤੇ ਮੌਜਾਂ ਮਾਣੋ। ਇਸੇ ਕਰਕੇ ਸਿਆਸੀ ਲੀਡਰਾਂ ਦੀਆਂ ਮੌਜਾਂ ਦੇ ਨਾਲ ਪੰਜਾਬ ਦੇ ਵਾਜੇ ਵੱਜ ਚੁੱਕੇ ਨੇ ਆਰਥਿਕ ਤੌਰ ਤੇ।